ਦੇਸ਼ ਭਰ ਦੇ ਵਿੱਚ digital arrest ਦੇ ਬਹੁਤ ਸਾਰੇ ਮਸਲੇ ਸਾਹਮਣੇ ਆ ਰਹੇ ਨੇ। ਲੋਕਾਂ ਨੂੰ digital arrest ਰਾਹੀਂ ਜਿਹੜੇ ਠੱਗ ਨੇ, ਨੌਸਰਬਾਜ਼ ਨੇ, ਉਹ ਕਦੀ ਜੱਜ ਬਣ ਕੇ, ਕਦੀ ਪੁਲਿਸ ਦੇ ਅਧਿਕਾਰੀ ਬਣ ਕੇ, ਕਦੀ C B I ਦੇ ਅਧਿਕਾਰੀ ਬਣ ਕੇ ਲੱਖਾਂ ਕਰੋੜ ਰੁਪਏ ਦੀ ਠੱਗੀ ਮਾਰੀ ਆ। ਨਵਾਂ ਮਾਮਲਾ ਚੰਡੀਗੜ੍ਹ ਤੋਂ ਆਇਆ, ਜਿੱਥੇ ਇੱਕ ਵੱਡੀ ਅਧਿਕਾਰੀ ਰਹਿ ਚੁੱਕੇ ਨੇ, ਉਹਨਾਂ ਦੇ ਨਾਲ digital arrest ਦੇ ਜ਼ਰੀਏ ਕੋਈ ਢਾਈ ਕਰੋੜ ਰੁਪਏ ਦੀ ਠੱਗੀ ਵੱਜ ਚੁੱਕੀ ਹੈ ਤੇ ਹੁਣ ਮਾਮਲਾ ਚੰਡੀਗੜ੍ਹ ਪੁਲਿਸ ਨੇ ਦਰਜ ਕਰ ਲਿਆ। ਪੂਰੀ ਖਬਰ ਆ ਕਿ ਚੰਡੀਗੜ੍ਹ ਦੀ ਸਾਬਕਾ ਚੀਫ ਆਰਕੀਟੈਕਚਰ ਨੂੰ digital arrest ਕੀਤਾ ਗਿਆ, ਜਿਹਦੇ ਚੱਲਦਿਆਂ ਉਹਦੇ ਕੋਲ ਢਾਈ ਕਰੋੜ ਰੁਪਏ ਠੱਗੇ ਗਏ ਨੇ। ਡੀਜੀਆਈ ਬਣ ਕੇ ਫਰਜ਼ੀ ਕੋਰਟ ਦੇ ਆਰਡਰ ਦਿਖਾਏ ਗਏ ਨੇ ਤੇ ਫਿਰ ਪੈਸੇ ਆਪਣੇ ਖਾਤਿਆਂ 'ਚ ਜਮ੍ਹਾਂ ਕਰਵਾ ਲਏ ਗਏ ਨੇ। ਚੰਡੀਗੜ੍ਹ ਦੇ ਸੈਕਟਰ ਦਸ ਵਿੱਚ ਰਹਿਣ ਵਾਲੀ ਸੱਤਰ ਸਾਲ ਦੀ ਚੀਫ ਆਰਕੀਟੈਕਟ ਰਹਿ ਚੁੱਕੇ ਨੇ ਚੰਡੀਗੜ੍ਹ ਪ੍ਰਸ਼ਾਸਨ ਦੇ ਵਿੱਚ, ਉਹਨਾਂ ਦੇ ਨਾਲ ਕਰੀਬ ਢਾਈ ਕਰੋੜ ਰੁਪਏ ਦੀ ਠੱਗੀ ਵੱਜਣ ਦਾ ਮਾਮਲਾ ਸਾਹਮਣੇ ਆਇਆ। ਸਾਈਬਰ ਠੱਗਾਂ ਨੇ ਖੁਦ ਨੂੰ ਟਰਾਈ, ਮਤਲਬ Telecom Regulatory Authority of India, C B I ਅਤੇ ਸੁਪਰੀਮ ਕੋਰਟ ਦੇ ਸੀਨੀਅਰ ਅਧਿਕਾਰੀ ਦੱਸਦੇ ਹੋਏ ਉਸ ਨੂੰ digital arrest ਕੀਤਾ ਸੀ। ਠੱਗਾਂ ਨੇ ਮਾਨਸਿਕ ਦਬਾਅ ਬਣਾ ਕੇ ਕਈ ਦਿਨਾਂ ਤੱਕ ਉਹਨਾਂ ਕੋਲੋਂ ਵੱਡੀ ਜਿਹੜੀ ਰਾਸ਼ੀ ਆਪਣੇ ਖਾਤਿਆਂ ਦੇ ਵਿੱਚ ਟ੍ਰਾਂਸਫਰ ਕਰਵਾ ਲਈ। ਪੀੜਤਾ ਦੀ ਸ਼ਿਕਾਇਤ ਤੇ ਹੁਣ ਚੰਡੀਗੜ੍ਹ ਪੁਲਿਸ ਸੈਕਟਰ ਸਤਾਰਾਂ ਦੇ ਸਾਈਬਰ ਸੈੱਲ ਵਿਖੇ ਜਿਹੜਾ ਵਾ ਕੇਸ ਅਣਪਛਾਤੇ ਵਿਅਕਤੀਆਂ ਦੇ ਖਿਲਾਫ ਦਰਜ ਕਰ ਲਿਆ ਗਿਆ ਹੈ। ਇਸ ਔਰਤ ਨੂੰ ਭਰੋਸੇ ਵਿੱਚ ਲੈਣ ਦੇ ਲਈ ਦੋਸ਼ੀ ਵਾਰ-ਵਾਰ ਸੀਕ੍ਰੇਟ ਜਾਂਚ ਦਾ ਹਵਾਲਾ ਦਿੰਦੇ ਰਹੇ ਤੇ ਕਿਹਾ ਕਿ ਉਹ ਇਸ ਬਾਰੇ ਕਿਸੇ ਹੋਰ ਦੇ ਨਾਲ ਗੱਲਬਾਤ ਨਾ ਕਰੇ। ਇਸ ਅਫਸਰ ਨੂੰ ਲਗਾਤਾਰ ਦੱਸਿਆ ਗਿਆ ਕਿ ਅਗਰ ਉਹਨਾਂ ਨੇ ਕਿਸੇ ਨੂੰ ਜਾਣਕਾਰੀ ਦਿੱਤੀ ਤਾਂ ਫਿਰ ਜਾਂਚ ਵਿੱਚ ਅੜਿੱਕਾ ਮੰਨਿਆ ਜਾਊਗਾ, ਉਹਨਾਂ ਨੂੰ ਤੁਰੰਤ ਗ੍ਰਿਫਤਾਰ ਕਰ ਲਿਆ ਜਾਵੇਗਾ। ਸਾਈਬਰ ਸੈੱਲ ਨੂੰ ਦਿੱਤੀ ਸ਼ਿਕਾਇਤ ਵਿੱਚ ਚੰਡੀਗੜ੍ਹ ਦੀ ਸਾਬਕਾ ਚੀਫ ਆਰਕੀਟੈਕਟ ਸੁਮਿਤ ਕੌਰ ਨੇ ਦੱਸਿਆ ਕਿ ਤੇਈ ਮਈ ਨੂੰ ਇੱਕ ਔਰਤ ਦਾ ਟੈਲੀਫੋਨ ਆਇਆ ਸੀ, ਜਿਸ ਵਿੱਚ ਕਾਲ ਕਰਨ ਵਾਲੇ ਨੇ ਖੁਦ ਨੂੰ ਫਿਰ ਇੱਕ ਟਰਾਈ ਦਾ ਅਧਿਕਾਰੀ ਦੱਸਿਆ ਅਤੇ ਕਿਹਾ ਕਿ ਉਹਨਾਂ ਦੇ ਮੋਬਾਈਲ ਨੰਬਰ ਗੈਰ ਕਾਨੂੰਨੀ ਕਾਰਵਾਈਆਂ ਦੇ ਵਿੱਚ ਇਸਤੇਮਾਲ ਹੋਇਆ ਹੈ, ਜਿਸ ਦੇ ਚੱਲਦਿਆਂ ਉਹਨਾਂ ਤੇ ਵੀ ਐਫ ਆਈ ਆਰ ਦਰਜ ਹੋ ਚੁੱਕੀ ਹੈ। ਠੱਗਾਂ ਨੇ ਇਸ ਅਧਿਕਾਰੀ ਨੂੰ ਅੱਗੇ ਦੀ ਜਾਂਚ ਲਈ ਇੱਕ ਕਥਿਤ ਪੁਲਿਸ ਅਧਿਕਾਰੀ ਦੇ ਨਾਲ ਜੋੜ ਦਿੱਤਾ ਗਿਆ। ਇਸ ਤੋਂ ਬਾਅਦ WhatsApp ਕਾਲ ਦੇ ਜ਼ਰੀਏ ਇਸ ਆਫੀਸਰ ਨੂੰ ਇੱਕ ਹੋਰ ਵਿਅਕਤੀ ਦੇ ਨਾਲ ਜੋੜਿਆ ਗਿਆ, ਜਿਸ ਨੂੰ ਉਸਨੇ ਖੁਦ ਆਪਣੇ ਆਪ ਨੂੰ C B I ਦਾ ਅਧਿਕਾਰੀ ਦੱਸਿਆ ਤੇ C B I ਦੇ ਵਿੱਚ ਉਸਨੇ ਦੱਸਿਆ ਕਿ ਉਹ D I G rank ਦਾ ਅਧਿਕਾਰੀ ਹੈ, ਉਸ ਦਾ ਨਾਮ ਰਾਜ ਰੰਜਨ ਹੈ। ਟੈਲੀਫੋਨ ਕਾਲ ਵਿੱਚ ਇਸ ਆਫੀਸਰ ਨੂੰ ਦੱਸਿਆ ਗਿਆ ਕਿ ਉਹਨਾਂ ਦਾ ਨਾਮ ਵੀ ਮਨੀ ਲਾਂਡਰਿੰਗ ਕੇਸ ਵਿੱਚ ਆਇਆ, ਜਿਸ ਵਿੱਚ ਜੈਟ ਏਅਰਵੇਜ਼ ਦੇ C E O Naresh Goyal ਵੀ ਸ਼ਾਮਲ ਹੈ। ਉਹਨਾਂ ਨੇ ਇਸ ਚੰਡੀਗੜ੍ਹ ਦੀ ਸਾਬਕਾ ਅਫਸਰ ਨੂੰ ਫਰਜ਼ੀ ਗ੍ਰਿਫਤਾਰੀ ਦਾ ਵਾਰੰਟ ਵੀ ਦਿਖਾਇਆ ਅਤੇ ਇਹ ਵੀ ਕਿਹਾ ਕਿ ਮੁੰਬਈ ਵਿੱਚ ਕੈਨਰਾ ਬੈਂਕ ਦੇ ਵਿੱਚ ਉਹਨਾਂ ਦੇ ਨਾਮ ਤੇ ਇੱਕ ਫਰਜ਼ੀ ਖਾਤਾ ਵੀ ਖੋਲ੍ਹਿਆ ਹੋਇਆ ਹੈ, ਜਿਸ ਦਾ ਇਸਤੇਮਾਲ ਅਪਰਾਧਿਕ ਗਤੀਵਿਧੀਆਂ ਵਿੱਚ ਹੋ ਚੁੱਕਾ।
ਚਾਰ ਮਈ ਨੂੰ ਸ਼ਿਕਾਇਤਕਰਤਾ ਨੇ ਦੱਸਿਆ ਕਿ ਉਹ digital arrest ਵਿੱਚ ਹੈ ਤੇ ਹੁਣ ਉਹਨਾਂ ਨੂੰ ਹਰ ਸਮੇਂ ਆਪਣੇ ਮੋਬਾਈਲ ਔਨ ਰੱਖਣਾ ਪਵੇਗਾ। ਬੈਂਕ, ਬੀਮਾ, ਮਿਊਚੁਅਲ ਫੰਡ, ਪੀਪੀਐਫ ਫੰਡ ਅਤੇ ਡਾਕਘਰ ਵਿੱਚ ਜਮ੍ਹਾਂ ਸਾਰੀ ਜਿਹੜੀ ਪ੍ਰਾਪਰਟੀ ਦੀ ਜਾਣਕਾਰੀ ਮੰਗੀ ਗਈ। ਪੰਜ ਮਈ ਨੂੰ ਇਸ ਆਫੀਸਰ ਨੂੰ ਇੱਕ ਵੀਡੀਓ ਕਾਲ ਦੇ ਜ਼ਰੀਏ ਸੁਪਰੀਮ ਕੋਰਟ ਦੇ ਇੱਕ ਜਸਟਿਸ ਦੇ ਨਾਲ ਵੀ ਮਿਲਾਇਆ ਗਿਆ। ਉਹਨਾਂ ਨੂੰ ਇੱਕ ਫਰਜ਼ੀ ਕੋਡ ਦਿਖਾ ਕੇ ਕਿਹਾ ਗਿਆ ਕਿ ਉਹਨਾਂ ਦੀ ਸਾਰੀ ਪ੍ਰਾਪਰਟੀ ਅੜਤਾਲੀ ਘੰਟੇ ਲਈ ਲਈ ਇੱਕ ਸੀਕ੍ਰੇਟ ਸੁਪਰਵਾਈਜ਼ਨ ਇੱਕ ਸੀਕ੍ਰੇਟ ਸੁਪਰਵਿਜ਼ਨ ਅਕਾਊਂਟ ਵਿੱਚ ਟਰਾਂਸਫਰ ਕਰਨਾ ਹੋਵੇਗਾ। ਇਸ ਔਰਤ ਅਫਸਰ ਨੇ ਉਸੇ ਦਿਨ ਪੈਸੇ ਉਹ ਟਰਾਂਸਫਰ ਕਰ ਨਹੀਂ ਸਕੀ। ਉਹਨਾਂ ਵਿੱਚੋਂ ਇੱਕ ਐਪਲੀਕੇਸ਼ਨ ਵੀ ਲਿਖਵਾਈ ਗਈ, ਜਿਸ ਵਿੱਚ ਵਾਧੂ ਸਮਾਂ ਮੰਗਿਆ ਗਿਆ। ਇਸ ਤੋਂ ਬਾਅਦ ਠੱਗਾਂ ਨੇ ਇਸ ਅਫਸਰ ਨੂੰ ਲਗਾਤਾਰ ਫੋਨ ਅਤੇ ਵੀਡੀਓ ਕਾਲ ਰਾਹੀਂ ਨਿਰਦੇਸ਼ ਦਿੰਦੇ ਰਹੇ ਕਿ ਬੈਂਕ ਵਿੱਚ ਕੀ ਕਹਿਣਾ ਔਰ ਕਿਸ ਨਾਲ ਗੱਲਬਾਤ ਕਰਨੀ ਆ, ਸਰਵਜਨਿਕ ਜਗ੍ਹਾ ਤੇ ਕਿਵੇਂ ਵਿਹਾਰ ਕਰਨਾ। ਲਗਾਤਾਰ ਗ੍ਰਿਫਤਾਰੀ ਦੀਆਂ ਧਮਕੀਆਂ ਤੇ ਮਾਨਸਿਕ ਦਬਾਅ ਦੇ ਚੱਲਦਿਆਂ ਇਸ ਮਹਿਲਾ ਅਫਸਰ ਕੋਲੋਂ ਕਰੀਬ ਢਾਈ ਕਰੋੜ ਰੁਪਏ ਦੀ ਰਕਮ ਕਿਸ਼ਤਾਂ ਦੇ ਰੂਪ ਵਿੱਚ ਠੱਗਾਂ ਨੇ ਦੱਸੇ ਹੋਏ ਖਾਤਿਆਂ ਵਿੱਚ ਟਰਾਂਸਫਰ ਕਰਵਾ ਲਈ। ਫਿਰ ਕੁਝ ਦਿਨਾਂ ਬਾਅਦ ਜਦੋਂ ਸਾਰੇ ਨੰਬਰ ਬੰਦ ਹੋ ਗਏ ਤਾਂ ਕੋਈ ਸੰਪਰਕ ਨਾ ਹੋਇਆ, ਤਾਂ ਫਿਰ ਇਸ ਸੇਵਾ ਮੁਕਤ ਅਫਸਰ ਨੂੰ ਲੱਗਿਆ ਕਿ ਉਹਦੇ ਨਾਲ ਤਾਂ ਠੱਗੀ ਵੱਜ ਚੁੱਕੀ ਹੈ ਤੇ ਹੁਣ ਮਾਮਲਾ ਚੰਡੀਗੜ੍ਹ ਪੁਲਿਸ ਕੋਲ ਅਣਪਛਾਤੇ ਵਿਅਕਤੀਆਂ ਦੇ ਖਿਲਾਫ ਦਰਜ ਹੋ ਚੁੱਕਾ। ਹੁਣ ਇਹ digital arrest ਕੀ ਆ? ਗ੍ਰਿਫਤਾਰੀ ਦਾ ਡਰ ਦਿਖਾ ਕੇ ਤੁਹਾਨੂੰ ਘਰ ਵਿੱਚ ਹੀ ਕੈਦ ਕੀਤਾ ਜਾਂਦਾ ਹੈ। ਵੀਡੀਓ ਕਾਲ ਤੇ ਆਪਣਾ ਬੈਕਗ੍ਰਾਉਂਡ ਕਿਸੇ ਪੁਲਿਸ ਸਟੇਸ਼ਨ ਦੀ ਤਰ੍ਹਾਂ ਉਹ ਦਿਖਾਉਂਦੇ ਨੇ। ਆਨਲਾਈਨ ਮੋਨੀਟਰਿੰਗ ਕਰਦੇ ਨੇ ਕੌਣ ਕਿੱਥੇ ਜਾ ਰਿਹਾ। ਬੈਂਕ ਅਕਾਊਂਟ ਸੀਜ਼ ਕਰਕੇ ਗ੍ਰਿਫਤਾਰੀ ਦੀ ਧਮਕੀ ਦਿੰਦੇ ਹੈਗੇ ਨੇ। ਐਪ ਡਾਊਨਲੋਡ ਕਰਾ ਕੇ ਫਰਜ਼ੀ ਡਿਜੀਟਲ ਫਾਰਮ ਭਰਵਾਏ ਜਾਂਦੇ ਨੇ। ਡਮੀ ਅਕਾਊਂਟ ਦੱਸ ਕੇ ਉਹਨਾਂ ਵਿੱਚੋਂ ਪੈਸੇ ਦਾ ਟ੍ਰਾਂਜੈਕਸ਼ਨ ਕਰਾਇਆ ਜਾਂਦਾ। ਇਹ digital arrest ਹੈ, ਜਿਸ ਕਰਕੇ ਸਾਰਿਆਂ ਨੂੰ ਇਸ ਤੋਂ ਬਚਣਾ ਚਾਹੀਦਾ ਹੈ। ਹਾਲਾਂਕਿ ਵਾਰ-ਵਾਰ ਲੋਕਾਂ ਨੂੰ ਭਾਰਤ ਸਰਕਾਰ ਵੱਲੋਂ ਜਾਣਕਾਰੀ ਵੀ ਤੇ ਸਾਵਧਾਨੀ ਵਾਸਤੇ ਵੀ ਵੱਖ-ਵੱਖ ਮਾਧਿਅਮ ਦੇ ਰਾਹੀਂ ਜਾਣਕਾਰੀ ਦਿੱਤੀ ਜਾਂਦੀ ਹੈ। digital arrest ਦੀ ਕੋਸ਼ਿਸ਼ ਨੂੰ ਕਿਵੇਂ ਫੇਲ ਕੀਤਾ ਜਾ ਸਕਦਾ ਹੈਗਾ? ਨਾਰਕੋਟਿਕਸ, ਸਾਈਬਰ ਕ੍ਰਾਈਮ, I T ਜਾਂ ਈਡੀ ਅਫਸਰ ਦੇ ਨਾਮ ਤੋਂ ਕਾਲ ਆਏਗਾ। ਉਹ ਤੁਹਾਨੂੰ ਗਲਤੀ ਦੱਸਣਗੇ ਜੋ ਤੁਹਾਨੂੰ ਨਹੀਂ ਪਤਾ, ਤੁਹਾਨੂੰ digital arrest ਕਰਨ ਦੀ ਜਾਣਕਾਰੀ ਦੇਣਗੇ। digital arrest ਦੀ ਜਿਹੜੀ ਕੋਸ਼ਿਸ਼ ਠੱਗ ਕਰਦੇ, ਉਹਨੂੰ ਕਿਵੇਂ ਤੁਸੀਂ ਫੇਲ ਕਰ ਸਕਦੇ ਹੋ? ਅਗਰ ਤੁਹਾਡੇ ਕੋਲ ਕੋਈ ਕਾਲ ਆਉਂਦਾ, ਨਾਰਕੋਟਿਕਸ, ਸਾਈਬਰ ਕ੍ਰਾਈਮ, I T ਜਾਂ ਈਡੀ ਅਫਸਰ ਦੇ ਨਾਮ ਤੇ ਕਾਲ ਆਏਗਾ ਜੇ ਠੱਗਾਂ ਵੱਲੋਂ, ਤੇ ਤੁਹਾਨੂੰ ਤੁਰੰਤ ਆਪਣੇ ਘਰ ਵਾਲਿਆਂ ਨੂੰ ਦੱਸਣਾ ਚਾਹੀਦਾ, ਨਜ਼ਦੀਕੀ ਸਾਥੀਆਂ ਨੂੰ ਦੱਸਣਾ ਚਾਹੀਦਾ ਤੇ ਫਿਰ ਜਾ ਕੇ ਪੁਲਿਸ ਸਟੇਸ਼ਨ ਦੇ ਵਿੱਚ ਜਾ ਕੇ ਜਾਣਕਾਰੀ ਦੇਣੀ ਚਾਹੀਦਾ। ਫਿਰ ਠੱਗ ਤੁਹਾਨੂੰ ਤੁਹਾਡੀ ਗਲਤੀ ਦੱਸਣਗੇ ਜੋ ਤੁਹਾਨੂੰ ਨਹੀਂ ਪਤਾ। ਇਸ ਸੰਬੰਧ ਵਿੱਚ ਕਾਲ ਕਰਨ ਵਾਲੇ ਦਾ ਦੱਸਿਆ ਹੋਇਆ ਤੁਸੀਂ ਕੋਈ ਵੀ ਐਪ ਡਾਊਨਲੋਡ ਨਹੀਂ ਕਰਨਾ ਹੈਗਾ। ਤੁਹਾਨੂੰ ਉਹ ਫਿਰ digital arrest ਕਰਨ ਦੀ ਜਾਣਕਾਰੀ ਦੇਣਗੇ। ਅਗਰ ਐਪ ਤੁਸੀਂ ਡਾਊਨਲੋਡ ਕਰ ਦਿੱਤਾ ਤਾਂ ਉਹਨੂੰ ਤੁਰੰਤ ਡਿਲੀਟ ਕਰ ਦਿਓ। digital arrest ਦੇ ਵਿੱਚ ਚੌਵੀ ਘੰਟੇ ਸੱਤ ਦਿਨ ਇੱਕ ਕਮਰੇ ਵਿੱਚ ਕੈਮਰੇ ਦੇ ਉਹ ਸਾਹਮਣੇ ਰਹਿਣ ਵਾਸਤੇ ਆਖਦੇ ਨੇ। ਤੁਸੀਂ ਉਸੇ ਵੇਲੇ ਫੋਨ ਨੂੰ ਫਾਰਮੈਟ ਕਰ ਸਕਦੇ ਅਤੇ ਐਂਟੀਵਾਇਰਸ ਪਾ ਸਕਦੇ ਹੋ। ਫਿਰ ਉਹ digital arrest ਕਰਨ ਦੇ ਲਈ ਕਿਸੇ ਨੂੰ ਵੀ ਸ਼ਿਕਾਰ ਬਣਾਇਆ ਜਾ ਸਕਦਾ। ਹੁਣ ਤੁਹਾਨੂੰ ਕੀ ਕਰਨਾ ਹੋਏਗਾ? ਤੁਸੀਂ ਜਿੰਨਾ ਜ਼ਿਆਦਾ ਸਮਾਂ ਲੱਗੇਗਾ, ਪੈਸਾ ਵਾਪਸ ਆਉਣ ਦੇ ਵਿੱਚ ਚਾਂਸਸ ਉਨੇ ਹੀ ਘੱਟ ਹੁੰਦੇ ਨੇ। ਜੋ ਲੋਕ ਅਪਡੇਟ ਨਹੀਂ ਰਹਿੰਦੇ, ਉਹਨਾਂ ਨੂੰ digital arrest ਹੋਣ ਦਾ ਖਤਰਾ ਜ਼ਿਆਦਾ। ਅਜਿਹੇ ਵਿੱਚ ਕਈ ਵਾਰ ਪੈਸਾ ਵਿਦੇਸ਼ਾਂ ਵਿੱਚ ਵੀ ਭੇਜਦੇ ਨੇ, ਜਲਦ ਰਿਪੋਰਟ ਕਰਨ ਨਾਲ ਹੀ ਫਾਇਦਾ। ਇਸ ਕਰਕੇ ਜਦੋਂ ਵੀ ਅਜਿਹਾ ਕੋਈ ਮਸਲਾ ਆਉਂਦਾ ਕਿ ਤੁਹਾਨੂੰ ਕੋਈ ਫੋਨ ਆਵੇ ਕਿ ਅਸੀਂ ਨਾਰਕੋਟਿਕਸ ਜਾਂ ਸਾਈਬਰ ਕ੍ਰਾਈਮ ਜਾਂ I T ਜਾਂ ਈਡੀ ਅਫਸਰ ਦੇ ਨਾਮ ਤੋਂ ਕਾਲ ਆਏਗਾ, ਤੇ ਤੁਹਾਨੂੰ ਸਭ ਤੋਂ ਪਹਿਲਾਂ ਆਪਣੇ ਘਰਦਿਆਂ ਨੂੰ, ਨਜ਼ਦੀਕੀਆਂ ਨੂੰ ਅਤੇ ਪੁਲਿਸ ਨੂੰ ਜਾਣਕਾਰੀ ਦਿੱਤੀ ਜਾਵੇ ਤਾਂ ਤੁਸੀਂ ਸਾਈਬਰ ਠੱਗੀ ਤੋਂ ਬਚ ਸਕਦੇ ਹੋ। ਹੁਣ ਜਿਵੇਂ ਪਿੱਛੇ ਜੇ ਇੱਕ ਆਰਮੀ ਦੇ ਰਿਟਾਇਰਡ ਕਰਨਲ ਦੇ ਨਾਲ ਕਰੋੜਾਂ ਰੁਪਏ ਦੀ ਠੱਗੀ, ਫਿਰ ਇੱਕ ਹੋਰ ਕੈਪਟਨ ਦੇ ਨਾਲ ਲੱਖਾਂ ਰੁਪਏ ਦੀ ਠੱਗੀ, ਤੇ ਹੁਣ ਚੰਡੀਗੜ੍ਹ ਦੇ ਵਿੱਚ ਸਾਬਕਾ ਚੀਫ ਆਰਕੀਟੈਕਟ ਰਹਿ ਚੁੱਕੇ ਨੇ ਸੁਮਿਤ ਕੌਰ, ਉਹਨਾਂ ਦੇ ਨਾਲ ਕਰੀਬ ਢਾਈ ਕਰੋੜ ਰੁਪਏ ਦੀ ਠੱਗੀ ਵੱਜੀ ਹੈ। ਉਹ digital arrest ਹੋ ਚੁੱਕੇ ਸੀ। ਜਦੋਂ ਹਫ਼ਤੇ ਬਾਅਦ ਉਹਨਾਂ ਨੂੰ ਪਤਾ ਲੱਗਾ ਤਾਂ ਕਿ ਉਹਨਾਂ ਨਾਲ ਠੱਗੀ ਵੱਜ ਚੁੱਕੀ ਹੈ, ਫਿਰ ਉਹਨਾਂ ਨੇ ਜਾ ਕੇ ਚੰਡੀਗੜ੍ਹ ਪੁਲਿਸ ਨੂੰ ਸ਼ਿਕਾਇਤ ਦਿੱਤੀ ਹੈ ਤੇ ਹੁਣ ਚੰਡੀਗੜ੍ਹ ਪੁਲਿਸ ਦੋਸ਼ੀਆਂ ਨੂੰ ਗ੍ਰਿਫਤਾਰ ਕਰਨ ਵਾਸਤੇ ਭੱਜ ਨੱਠ ਕਰ ਰਹੀ ਹੈ। ਫਿਲਹਾਲ ਇਸ ਜਾਣਕਾਰੀ ਦੇ ਨਾਲ ਤੁਹਾਡੇ ਤੋਂ ਲੈਂਦੇ ਆਗਿਆ। ਦੇਖਦੇ ਰਹੋ A B C Punjab. ਧੰਨਵਾਦ।